ਪਿਛਲੇ ਦਿਨੀ ਸਮਰਾਲਾ ਸ਼ਹਿਰ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਦਾ ਇੱਕ ਗਰੋਹ ਸਮਰਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ ਡੀਐਸਪੀ ਸਮਰਾਲਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਮਰਾਲਾ ਦੇ ਦੁਰਲਭ ਨਗਰ ਵਿੱਚ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਵਿੱਚ ਵੜ ਕੇ ਇੱਕ ਬਜ਼ੁਰਗ ਨੂੰ ਬੰਦਕ ਬਣਾ ਕੇ ਬਾੜੀਆਂ ਲੁੱਟ ਲਈਆਂ ਸੀ ਆਤੇ ਘਰ ਬਿਚੋਂ ਨਦੀ ਲੁੱਟਵੀਂ ਕੀਤੀ ਗਈ ਸੀ ਇਸ ਘਟਨਾ ਤੋਂ ਬਾਅਦ ਸਮਰਾਲਾ ਪੁਲਿਸ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਹਰਕਤ ਵਿੱਚ ਆਈ ਆਤੇ ਸਮਰਾਲਾ ਪੁਲਿਸ ਨੇ ਦੋ ਲੁੱਟੇਰਾਂ ਨਾਲ ਇੱਕ ਹੋਰ ਲੁੱਟੇਰੇ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋ ਗਏ। 24 ਜੁਲਾਈ ਨੂੰ ਦੇਸ਼ ਲੋਕ ਜਿਹੜੀ ਦਰਬਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਬੋਜਵਾਨ ਬਏ ਸੀ ਜਿੰਦਾ ਨਾਮ ਸੀ ਅੰਰਜੀ ਤੇ ਦੂਜੇ ਦਾ ਨਾਮ ਸੀ ਸਰਪਾਤ ਸਿੰਘ ਤੇ ਦੋਨੇ ਮਤਵੜੇ ਰਹਿਣਾ ਲਿ ਸੀ ਇਹ ਕਹਿੰਦਾ ਪੀਜਾ ਸੱਸੀ ਦਾ ਬਾਹਰ ਰਾਤ ਕਰਿਆ ਸੀ ਉਹ ਅਮਨ ਨਾਮ ਦਾ ਸੀ ਤੇ ਪਲੰਬਰ ਦਾ ਨਾਮ ਹੈਗਾ ਕੋਈ ਮਾਤਾ ਜੀ ਸ਼ਾਨੀ ਹੋਣੇ ਨਿਡਿਕੂ ਗਏ ਕਰੇ ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਤੇ ਨਾਲ ਕੱਪੜੇ ਨਾਲ ਬੰਨ ਦਿੱਤਾ ਤੇ ਮਾਤਾ ਦਾ ਮੂੰਹ ਵੀ ਉਰੇ ਉਰੇ ਤਾ ਬੰਨ ਦਿੱਤਾ ਸੀ ਉਸ ਸੋਵਾਰ ਮਾਦਾ ਦੇ ਕਰੋੜੇ ਸੋਨੇ ਦੇ ਕੁਝ ਲੈਨੇ ਤੇ ਪੈਸੇ ਨੂੰ ਉੱਪਰ ਫੋਗਾ ਲਗੇ ਸੀ ਲੋਟਰੀ ਵਾਰ ਦਾ ਤੁਮ ਨੇ ਇਨਜਾਮ ਦਿੱਤਾ ਇਸ ਤੋਂ ਬਿਨਾ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵਾਰਕਾ ਇੱਕ ਮਾਦਾ ਦੀਆਂ ਵਾਲੀਆਂ ਖੁੰਆਂ ਸੀ ਜਿਹਦੇ ਸੰਬੰਧੀ ਆਲਰੇਡੀ ਪਤਾ ਹੈ ਕਿ ਸਾਡੇ ਕੋਲ ਦੱਸਦੇ 389 ਵੀ ਤਾ ਇਹ ਸੁਣੇ ਜਰਮਨ ਨੂੰ ਦੇਖਦੇ ਆ ਸਾਡੇ ਐਸਐਮਪੀ ਜਾਬ ਮੈਡਮ ਨੀਤ ਕੁੰਬਈ ਨੂੰ ਪੀਐਸਟੂਡੀ ਸਾਡੇ ਜਿਹੜੇ ਦਾ ਉਹਨਾਂ ਨੇ ਵੀਡੀਓ ਸਾਡੇ ਬੜਾ ਇਹਨੂੰ ਜੀਰੀਅਸ ਲੈਂਦੇ ਸਾਡੀਆਂ ਪੈਂਟੀ ਮਾਇਦੀਆਂ ਖਮਾਰੇ ਖਾਲੀਆਂ ਬਣਾਇਆ ਸੀ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ ਵੇਸੇ ਇਹਨਾਂ ਜਿਹੜੇ ਮੁਲਜ਼ਮਾਂ ਨੂੰ ਉਹ ਮੁਲਜ਼ਮਾਂ ਨੂੰ ਜ਼ਿੰਦਦਰ ਗ੍ਰਫਤਾਰ ਕੀਤਾ ਇੱਕ ਨੂੰ ਸੰਵਾਲੇ ਤੋਂ ਗ੍ਰਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀਆਂ ਉਹ ਮਾਤਾ ਜਿਹੜੀਆਂ ਨੇ ਬਾੜੀਆਂ ਲੁੱਟੀਆਂ ਸੀ ਤੇ ਕੁਝ ਪੈਸੇ ਲੁੱਟੇ ਸੀ ਉਹ 14000 ਰੁਪਏ ਤੇ ਦੋਨੇ ਮਕੱਦਮਿਆਂ ਦੀਆਂ ਬਾੜੀਆਂ ਜਿਹੜੀਆਂ ਦੋ ਜੋੜੇ ਬਾੜੀਆਂ ਦੇ ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ ਇਸੋ ਨਾਲ ਮੇਰਾ ਟਰੈਪ ਲੈਪਟਾਪ ਚੋਰੀ ਕੀਤਾ ਆਇਆ ਸੀ ਮੋਬਾਈਲ ਇੱਕ ਹੋਰ ਲੀਵਰ ਮੈਨ ਦਾ ਹੋਇਆ ਸੀ ਸਾਈਕਲ ਤੇ ਇਨਵਰਟਰ ਵੀ ਇਹ ਵਗੈਰਾ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਾਹ ਹੈ ਤੇ ਔਰ ਏਰੀਆ ਵਿੱਚ ਪਟੋਆ ਬਸ ਜਿਹੜੀਆਂ ਧਾਰਮਿਕ ਜਗ੍ਹਾ ਦੇ ਚੋਰੀਆਂ ਕੀਤੀਆਂ ਸੀ ਇਹ ਤਿੰਜਾ ਸੀ ਜਿਹੜੀਆਂ ਦੂਜੀਆਂ ਰਿਕਵਰ ਕਰ ਲਈਆਂ ਇਹਨਾਂ ਨੂੰ ਇਸ ਗੈਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਕਮਕੱਦਰ ਸਾਡੇ ਜਿਹੜੇ ਚੋਰੀਆਂ ਦੇ ਆ ਉਹ ਸਾਡੇ ਹੱਲ ਕੋਈ ਨਾ ਕੋਈ ਕੀ ਕੀ ਬਰਾਉਂਡ ਲੋਗ ਰਹਾ ਹਥਿਆਰ ਵਗੈਰਾ ਵੀ ਸੀ ਇਹਨਾਂ ਦੇ ਕੋਲ ਜਿਹੜਾ ਤਰਪਾਨ ਬਾਤਰ ਤੇ ਇੱਕ ਰੌੜ ਜਿਹੜੀ ਹੈ ਬਰਾਬਦ ਕੀਤੀ ਗਈ ਇਹਨਾਂ ਕੋਈ ਮਕਦਮਾ ਨਹੀਂ ਸੀ ਜ ਇਹਨਾਂ ਦੇ ਬੜਾ ਇੱਕ ਇੱਕ ਬਹੁਤ ਮੁਕਤਬੇ ਦਰਜ ਹੈ ਬੰਦਾ ਰਮਾਨ ਦੇ ਪਹਿਲੇ ਸੰਧਰਮਾਨ ਨੇ ਆ ਜਿਹੜੀ ਪੁਛੇ ਸਪਤੀ ਸਵਰ ਦਾ ਜਿਹੜੀ ਗੋਇੰਗੋਂ ਨਾਲ ਹੋਰ ਵੀ ਜਿਹੜੀ ਹੈ ਇਹਦਾ ਕੋਰਗ ਵੀ ਹੋਣ ਦੀ ਸੰਭਾਵਨਾ ਹੈ